ਸਤ ਸ੍ਰੀ ਅਕਾਲ ਜੀ ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਸਤ ਕਰਤਾਰ ਤੇ ਤੇ ਅੱਜ ਆਪਾਂ ਸੁਣਦੇ ਹਾਂ ਲੇਖਕ ਸੋਭਾ ਸਿੰਘ ਜੀ ਦਾ ਲਿਖਿਆ ਹੋਇਆ ਲੇਖ ਵੈਮੀਤਾਯ ਤਾਇਆ ਮਨਸਰਮ ਨੂੰ ਸ਼ਰਮ ਹੁਲਾ ਵੈਮੀਤਾਯ ਸਮਝਦਾ ਤੇ ਪਿੱਠ ਪਿੱਛੋਂ ਆਖਦਾ ਵੀ ਹੈ ਮੋਹੱਲੇ ਵਾਲਿਆਂ ਦਾ ਇਹਦੇ ਵਿੱਚ ਕਸੂਰ ਵੀ ਕੋਈ ਨਹੀਂ ਵੈਮ ਕੋਵਾਟ ਤੋਂ ਵੀ ਤਾਏ ਮਨਸਰਮ ਨੂੰ ਉੱਡ ਕੇ ਚੰਬੜ ਦਾ ਹੈ ਅਸਲ ਗੱਲ ਤਾਂ ਇਹ ਹੈ ਕਿ ਤਾਏ ਨੂੰ ਵੀ ਵਿਹਮਨਾਲ ਸ਼ੁਰੂ ਤੋਂ ਹੀ ਇਸ਼ਕ ਦੇ ਹੱਦ ਤੱਕ ਪੁੱਜਿਆ ਹੋਇਆ ਸਨੇਹ ਰਿਹਾ ਹੈ ਉਸਨੇ ساری ਜ਼ਿੰਦਗੀ ਉਹਨਾਂ ਦੇ ਨਾਲ ਨਿਭਾਈ ਹੈ ਜਿਹੜਾ ਵੀ ਮਹਿਮਾਇਆ ਉਹਨੂੰ ਜਿਉ ਆਇਆ ਨੂੰ ਆਖਿਆ ਤੇ ਗਲਨਰ ਲਾ ਕੇ ਰੱਖਿਆ ਮਜ਼ਾਲ ਕੀ ਉਹਨੂੰ ਥੋੜੇ ਕਿਤੇ ਵਿਛੋੜਿਆ ਹੋਵੇ ਮੈਨੂੰ ਯਾਦ ਹੈ ਜਦੋਂ ਮੈਂ ਪਹਿਲੀ ਵਾਰ ਤਾਈ ਮਨਸਰਮ ਨੂੰ ਮਿਲਿਆ ਉਸ ਵੇਲੇ ਇਹ ਵੈ ਉਹਦਾ ਸਾਥੀ ਸੀ ਕਿ ਮੈਨੂੰ ਤਾਂ ਮਾੜੀ ਮਾੜੀ ਭੱਖ ਰਹਿੰਦੀ ਹੈ ਤਾਇਆ ਹੱਟੀ ਵਿੱਚ ਬੈਠਾ ਸੀ ਮੈਂ ਅੰਦਰ ਲੰਘਿਆ ਤਾਂ ਵੇਖਦਾ ਕੀ ਹਾਂ ਕਿ ਉਹਦੇ ਸੱਜੇ ਹੱਥ ਦੀਆਂ ਉਂਗਲੀਆਂ ਦੇ ਪੋਟੇ ਖੱਬੇ ਹੱਥ ਤੇ ਨਬਜ਼ ਉੱਪਰ ਸਨ ਦੇ ਮੂੰਹ ਵਿੱਚ ਥਰਮਾਮੀਟਰ ਨੱਪਿਆ ਹੋਇਆ ਸੀ। ਉਹਨੇ ਬਹੁਤਾ ਬਰੂ ਖਾ ਜਾਣ ਵਾਲੇ ਵੈੜਕੇ ਦੀਆਂ ਨਜ਼ਰਾਂ ਨਾਲ ਤੱਕਿਆ। ਨਬਜ਼ ਤੋਂ ਪਹਿਲਾਂ ਉਂਗਲੀਆਂ ਚੁੱਕੀਆਂ ਤੇ ਫਿਰ ਮੂੰਹ ਵਿੱਚੋਂ ਥਰਮਾਮੀਟਰ ਕੱਢ ਕੇ ਸਾਹਮਣੇ ਪਏ ਕਲਮਦਾਨ ਉੱਪਰ ਟਿਕਾਇਆ ਤੇ ਕਹਿਣ ਲੱਗਾ। ਮੈਨੂੰ ਸੌਰੀ ਭਾਖ ਨਹੀਂ ਛੱਡਦੀ। ਬਥੇਰਾ ਔੜ-ਪੌੜ ਕੀਤਾ। ਪੜਖੜਾਈ ਨਹੀਂ ਛੱਡਦੀ ਇਹ ਆਖਣ ਪਿੱਛੋਂ ਉਹਨੇ ਪੱਠਿਆਂ ਵਿੱਚ ਵਾਲਾਂ ਦਾ ਗੁੱਛਾ ਖਾ ਜਾਣ ਵਾਲੇ ਗਾਵਾਂ ਖੰਗੜਾ ਰੰਬ ਕੀਤਾ ਇੰਨੇ ਜ਼ੋਰ ਨਾਲ ਕਿ ਅੱਖੀਆਂ ਵਿੱਚ ਗਲੇਡੋ ਆ ਗਏ ਮੈਂ ਹਮਦਰਦੀ ਨਾਲ ਤਾਈ ਦੀ ਖੱਬੇ ਹੱਥ ਦੀ ਨਬਜ਼ ਤੇ ਹੱਥ ਰੱਖਿਆ ਭਾਗ ਕੋਈ ਨਹੀਂ ਸੀ ਤਾਇਆ ਜੀ ਭਾਗ ਤਾਂ ਕੋਈ ਨਹੀਂ ਐਵੇਂ ਵਹਿਮ ਲਾਇਆ ਜੀ ਕਦੇ ਠੰਡੇ ਪਿੰਡੇ ਵੀ ਤਾਪ ਚੜਿਆ ਤਾਇਆ ਇਹ ਸੁਣ ਕੇ ਗੁੱਸੇ ਨਾਲ ਕੜ ਗਿਆ ਹੂੰ ਆ ਗਿਆ ਤੂੰ ਵੱਡਾ ਹਕੀਮ ਕਰਤਾਰ ਚੰਦ ਦਾ ਚੇਲਾ ਇਥੇ ਵੱਡੇ ਵੱਡੇ ਤਰੰਤਰ ਹਾਰ ਗਏ ਤੂੰ ਕਿਹੜਿਆਂ ਚੋਂ ਹੈ ਵੈਮ ਤੈਨੂੰ ਹੈ ਮੈਨੂੰ ਨਹੀਂ ਮੈਨੂੰ ਤਾਂ ਭਾਗ ਹੈ ਇਹ ਆਖਦੇ ਆ ਤਾਈ ਮੰਸਰਾਮ ਨੇ ਥਰਮਾਮੀਟਰ ਨੂੰ ਵਿੱਚ ਤੇ ਸੱਜੇ ਹੱਥ ਦੀਆਂ ਉਂਗਲੀਆਂ ਖੱਬੇ ਹੱਥ ਦੀ ਨਬਜ਼ ਤੇ ਰੱਖ ਲਈਆਂ ਮੇਰਾ ਅਗਾਹ ਗੱਲ ਤੋੜਨ ਦਾ ਹੌਸਲਾ ਨਾ ਪਿਆ ਕਿਉਂਕਿ ਕਿਸੇ ਸਿਆਣੇ ਨੇ ਆਖਿਆ ਹੈ ਕਿ ਵਹਿਮੀਆਂ ਨਾਲ ਮੁਕਾਬਲਾ ਆਕਲ ਭੁੱਲ ਕਰੇ ਕੋਈ ਪੰਜ ਸਾਲ ਲਈ ਕਈ ਦਰਜਨਾ ਥਰਮਾਮੀਟਰ ਪੰਨਣ ਵਿੱਚੋਂ ਤਾਈ ਮਨਸाराम ਦਾ ਇਹ ਵਹਿਮ ਤਾਂ ਲੱਥਾ ਪਰ ਕਈ ਹੋਰ ਆ ਜਿੰਬੜ ਕਈ ਮਹੀਨੇ ਇਸ ਵਹਿਮ ਦਾ ਰਾਜ਼ ਰਿਹਾ ਕਿ ਬਿਮਾਰੀ ਦੇ ਕਿਟਾਣੂ ਹਰ ਇੱਕ ਦੇ ਸਰੀਰ ਨਾਲ ਜੁੜੇ ਰਹਿੰਦੇ ਹਨ ਤਾਈ ਮਨਸाराम ਨੇ ਜਦੋਂ ਕਿਸੇ ਨਾਲ ਮਨ ਕਿਸਾਂਦੇ ਨੇ ਹੱਥ ਮਿਲਾ ਲੈਣੇ ਤਾਂ ਕਿਟਾ ਨੂੰ ਝੜਨ ਲਈ ਅੱਧਾ-ਅੱਧਾ ਘੰਟਾ ਸਾਬਣ ਮਲਮਲ ਕੇ ਹੱਥ ਧੋਈ ਜਾਣੇ ਜੇ ਕਿਸੇ ਮਿਲਣ ਵਾਲੇ ਨਹੀਂ ਚਾਰ ਪਾਈ ਜਾਂ ਕੁਰਸੀ ਉੱਪਰ ਬੈਠ ਕੇ ਚਲੇ ਜਾਣਾ ਤਾਂ ਮਨਸाराम ਨੇ ਹਾਂ ਤੇਰੇ ਦੀ ਆਖਣਾ ਤੇ ਵਿੱਚ ਹੀ ਹੋ ਜਾਦਰ ਨੂੰ ਗਰਮ ਪਾਣੀ ਵਿੱਚ ਸੁੱਟ ਕੇ ਧੋਣਾ ਚਾਰ ਪਾਈ ਨੂੰ ਧੁੱਪੇ ਰੱਖ ਕੇ ਛੋਟੇ ਨਾਲ ਝਾੜਨਾ ਤੇ ਨਾਲ-ਨਾਲ ਬੁੜਬੁੜਾਈ ਜਾਣਾ। ਤੇ ਨਾਲ-ਨਾਲ ਬੁੜਬੁੜਾਈ ਜਾਣਾ। ਆਗੇ ਤਾਂ ਇਹ ਮਨਸਾ ਰਾਮ ਦੇ ਵੱਡੇ ਮੁਲਾਕਾਤੀ ਬਾਹਾਂ ਆਕੜੀਆਂ ਹੋਈਆਂ ਸੀ। ਤਾਈ ਮਨਸਾ ਰਾਮ ਦੀਆਂ ਇਹਨਾਂ ਦੇ ਮਿਲਡ ਮੇਲਾ ਬਿਮਾਰੀਆਂ ਦੇ ਕਿਟਾਣੂ ਇੱਥੇ ਝਾੜ ਕੇ ਤੁਰਦੇ ਹੋਏ। ਇਸੇ ਤਰ੍ਹਾਂ ਜਰਮਾਂ ਤੋਂ ਮੁਕਤ ਕਰਨ ਲਈ ਉਬਲਦੇ ਪਾਣੀ ਨਾਲ ਕੁਰਸੀ ਨੂੰ ਇਸ਼ਨਾਨ ਕਰਾਉਣਾ। ਧੁੱਪੇ ਸੁਕਾ ਕੇ ਉਹਦੇ ਉੱਪਰ ਕਿਰਮਨਾਸ਼ਕ ਪਾਊਡਰ ਤੋੜਦੇ ਫਿਰਨਾ ਇੱਕ ਦਿਨ ਤਾਈ ਮਨਸਾ ਰਾਮ ਕੋਲ ਗੌਂਡੀਆਂ ਦਾ ਇੱਕ ਜੁਆ ਖੇਡ ਰਿਆ ਸੀ ਉਹਨੇ ਇੱਕ ਮੁਲਾਕਾਤੀ ਨੂੰ ਇਹ ਸਮਝ ਕੇ ਸ਼ਾਇਦ ਤਾਈ ਮਨਸਾ ਰਾਮ ਦਾ ਪੋਤਾ ਭਤੀਜਾ ਹੋਵੇਗਾ ਪਿਆਰ ਨਾਲ ਉਸ ਦਾ ਮੂੰਹ ਚੁੰਮ ਲਿਆ ਤਾਈ ਮਨਸਾ ਰਾਮ ਨੂੰ ਇਹ ਵੇਖ ਕੇ ਹੱਥਾਂ ਪੈਰਾਂ ਦੀ ਪੈ ਗਈ ਕਿ ਮੁੰਡੇ ਦੇ ਸਰੀਰ ਵਿੱਚ ਤਾਂ ਬਿਮਾਰੀ ਦੇ ਕਿਟਾਣੂ ਦਾਖਲ ਹੋ ਗਏ ਉਹਨੇ ਸਾਬਣ ਫੜਿਆ ਮੁੰਡੇ ਨੂੰ ਕੱਚ ਵਿੱਚ ਨੱਪ ਕੇ ਜਿਉਂ ਲੱਗਾ ਉਹਦੇ ਮੂੰਹ ਨੂੰ ਰਗੜਨ ਕਿ ਪੁੱਛੋ ਕੁਛ ਨਾ ਉਹ ਮੁੰਡਾ ਚੇਚਲਾਈ ਚਾਂਗਰਾ ਮਾਰੇ ਪਰ ਤਾਇਆ ਮਨਸाराम ਕਿਟਾਣੂ ਨੂੰ ਕਿਵੇਂ ਸੁੱਕਿਆ ਜਾਣ ਦਿੰਦਾ ਉਹਨੇ ਕਰੋੜ ਕਰੋੜ ਕੇ ਗੱਲਾਂ ਤੇ ਕੰਨਾਂ 'ਚੋਂ ਲਹੂ ਗੱਡ ਛੱਡਿਆ ਬੱਚੇ ਦੇ ਤਾਇਏ ਚਾਚੇ ਚਾਂਗਰਾ ਸੁਣ ਕੇ ਲਾਠੀਆਂ ਚੁੱਕ ਨਸੇ ਆਏ ਤੇ ਮੁੰਡੇ ਨੂੰ ਤਾਇਆ ਮਨਸाराम ਦੇ ਕਿਟਾਣੂ ਨਾਲ ਮੂਹਮ ਤੋਂ ਬਚਾਓ ਉਹਨਾਂ ਨੂੰ ਤਾਏ ਮਨਸਾ ਰਾਮ ਦੇ ਵਹਿਮ ਹੀ ਹੋਣ ਬਾਰੇ ਪਤਾ ਨਾ ਹੁੰਦਾ ਕਾ ਉਹ ਤਾਏ ਦੀ ਕਪਾਲ ਕਿਰਿਆ ਕਰਕੇ ਹੀ ਵਾਪਸ ਮੁੜਦੇ ਤਾਇਆ ਕਈ ਦਿਨ ਏਰੀਹਾੜ ਕਰਦਾ ਰਿਹਾ ਵੇਖੋ ਜੀ ਅੱਜ ਕੱਲ ਭਲੇ ਦਾ ਜ਼ਮਾਨਾ ਨਹੀਂ ਨਾਲੇ ਕਿਸੇ ਦੇ ਜੁਆਕ ਨੂੰ ਜਰਾ ਸੀਮਾ ਤੋਂ ਬਚਾਓ ਤੇ ਨਾਲੇ ਉਹਦੇ ਪਿਓ ਕੋਲੋਂ ਲਾਠੀਆਂ ਖਾਓ ਇਸ ਵਾਕਿਆ ਨਾਲ ਕਿਟਾਣੂਆਂ ਦਾ ਵਹਿਮ ਕੁਝ ਮੱਠਾ ਪੈ ਗਿਆ ਪਰ ਨਵੇਂ ਵਹਿਮ ਲਾਉਣ ਦੇ ਤਜਰਬੇ ਕਾਨੂੰ ਰੁਕਦੇ ਸੀ ਇੱਕ ਦਿਨ ਕਿਸ ਨੇ ਹਲਵਾਈ ਦੀ ਹੱਟੀ ਤੇ ਚਾਹ ਪਿੰਦਾ ਪਿਆ ਸੀ ਤਾਇਆ ਮਨਸਰਮ ਕਿ ਉਹਦਾ ਇੱਕ ਪੈਰ ਕੁੱਤੇ ਦੀ ਪੂਛਲ ਤੇ ਟਿਕ ਪਿਆ ਉਹ ਚੌਂ ਚੌਂ ਕਰਦਾ ਨਸਿਆ ਤੇ ਜ਼ਰਾ ਹਟਵਾ ਜਾ ਕੇ ਭੌਂਕਰ ਲੱਗ ਪਿਆ ਤਾਇਆ ਮਨਸਰਮ ਨੇ ਆਪਣੇ ਪੈਰ ਫੜ ਕੇ ਰੌਲਾ ਚੁੱਕ ਲਿਆ ਲਓ ਕਰ ਗਿਆ ਜੀ ਕਰਾ ਕਿਸ ਨਾ ਕਹਿਣ ਲੱਗਾ ਤਾਇਆ ਮਨਸਰਮ ਕੁੱਤੇ ਨੇ ਤੈਨੂੰ ਦੰਦ ਤਾਂ ਨਹੀਂ ਲਾਇਆ ਤਾਇਆ ਬੋਲਿਆ ਵਾ ਵਾ ਕਿਸ ਨੇ ਆਵਾ ਤੈਨੂੰ ਕੀ ਪਤਾ ਕੁੱਤਿਆਂ ਦਾ ਦੰਦ ਭਾਵੇਂ ਨਹੀਂ ਲਾਇਆ ਪਰ ਕਾਰਾ ਤਾਂ ਕਰ ਗਿਆ ਨਾ ਅੱਜ ਕੱਲ ਦੇ ਕੁੱਤੇ ਤਾਂ ਦੰਦ ਲਾਇਆ ਬਗੈਰ ਵੱਢ ਜਾਂਦੇ ਨੇ ਇਸ ਜਨੌਰ ਦੀ ਤਾਂ ਹਵਾੜ ਵੀ ਮੜੀ ਤਾਇ ਮਨਸाराम ਨੇ 14 ਟੀਕੇ ਬੱਖੇ ਵਿੱਚ ਲਵਾਏ ਤੇ ਉਹਨੂੰ ਵਹਿਮ ਹੋ ਗਿਆ ਕਿ ਹਰ ਕੁੱਤਾ ਉਹਨੂੰ ਵੱਢਣ ਲਈ ਫਿਰਦਾ ਹੈ ਇਸ ਲਈ ਕੋਈ ਸਾਲ ਪਰ ਉਹਦੀ ਏ ਹਾਲਤ ਰਹੀ ਕਿ ਮੜਾ ਮੂਟਾ ਕਤੂਰਾ ਨਜ਼ਰੇ ਪਿਆ ਨਹੀਂ ਤੇ ਤਾਈ ਮਨਸਾ ਰਾਮ ਨੇ ਉਹਦੇ ਤੋਂ ਬਚ ਕੇ ਨਿਕਲ ਜਾਣ ਲਈ ਹਰਨ ਚੌਂਕੜੀਆਂ ਭਰੀਆਂ ਨਹੀਂ ਮੈਨੂੰ ਪਤਾ ਨਹੀਂ ਤਾਈ ਮਨਸਾ ਰਾਮ ਨੂੰ ਇਸ ਵਹਿਮ ਨੇ ਅਜੇ ਵਿਛੋੜਾ ਦਿੱਤਾ ਕਿ ਨਹੀਂ ਪਰ ਕੁਝ ਮਹੀਨੇ ਹੋਏ ਉਹਨੇ ਅੱਧੀ ਰਾਤ ਨੂੰ ਇੱਕ ਹੋਰ ਵਹਿਮ ਦੇ ਲੋਰ ਵਿੱਚ ਮੇਰਾ ਬੂਹਾ ਆਖੜ ਗਿਆ ਛੇਤੀ ਚਾਰਾ ਕਰ ਲੋ ਨਹੀਂ ਤਾਂ ਮਨਸਾ ਰਾਮ ਤਾਂ ਗਿਆ ਮੈਂ ਡਰ ਗਿਆ ਕਿਉਂ ਸੁਖਤਾ ਹੈ ਸੁਖ ਹੁੰਦਾ ਤਾਂ ਮੈਂਦੀ ਰਾਹ ਤੇਰੇ ਕੋਲ ਦੋਦੇ ਪਨਾਉਣਾ ਨਾ ਸੀ ਆਹ ਦੇਖੋ ਗੋਡੇ ਦੀ ਚੱਪਣੀ ਕੀ ਹੋਇਆ ਤਾਇਆ ਖਾਸ ਗੱਲ ਤਾਂ ਮੈਨੂੰ ਜਾਪਦੀ ਨਹੀਂ ਤਾਇਏ ਨੇ ਨਿਹੂਰੇ ਨਾਲ ਉੱਤਰ ਮੋੜਿਆ ਖਾਸ ਗੱਲ ਕਿਉਂ ਨਹੀਂ ਜਿੱਥੇ ਮੈਂ ਡਿੱਗਿਆ ਉਥੇ ਘੋੜਿਆਂ ਦੇ ਲਿੱਦ ਪਈ ਸੀ ਜੇ ਟੀਕਾ ਨਾ ਲੱਗਿਆ ਤਾਂ ਸਵੇਰ ਨੂੰ ਟੈਟਨਸ ਨਾਲ ਤਾਇਆ ਮਨਸਰਮ ਬੰਨੇ ਸਮਝ ਲੈ ਸੋਬੂ ਰੇਖੜਕਾਏ ਬਥੇਰੀਆਂ ਬੰਗਾ ਮਾਰੀਆਂ ਪਰ ਉਸ ਵੇਲੇ ਕੋਈ ਡਾਕਟਰ ਬੂਹਾ ਨਾ ਖੋਲੇ ਆਖਰਕਾਰ ਇੱਕ ਮੰਚਲੇ ਡਾਕਟਰ ਨੇ ਹੌਸਲਾ ਕਰਕੇ ਦਰਵਾਜ਼ਾ ਖੋਲ੍ਹਿਆ ਉਹਨੇ ਗੋਡੇ ਦੀ ਚ ਰੇਟ ਵੇਖੀ ਤੇ ਦਇ ਮਨਸਾਰਾਮ ਦੀ ਵਿੱਥਿਆ ਸੁਣੀ ਇੱਕ ਮਿੰਨੀ ਦੀ ਮੁਸਕਾਨ ਨਾਲ ਉਸਨੇ ਸੂਆ ਤੱਤਾ ਕਰਕੇ ਖੋਹ ਦਿੱਤਾ ਰਾਤ ਜਗਾਈ ਦੀ ਖੇਚਲ ਤੇ ਦਵਾਈ ਦੇ ਮਿਲਾ ਕੇ 60 ਰੁਪਏ ਰਖਵਾ ਲੇ ਤਾਂ ਪਿੱਛੇ ਮੁੜਨ ਦਿੱਤ। ਤਾਂ ਇਹ ਮਨਸਰਾਮ ਨੂੰ ਇਹਨਾਂ ਤੋਂ ਇਲਾਵਾ ਲੱਗੇ ਹੋਏ ਨਿੱਕੇ-ਮੋٹے ਵਹਿਮਾਂ ਦੀ ਗਿਣਤੀ ਦਾ ਅੰਤ ਨਹੀਂ। ਜੇ ਕਿਸੇ ਦਿਨ ਸੁਣ ਲੇ ਤਾਂ ਅਖਬਾਰ ਵਿੱਚ ਪੜ੍ਹ ਲੇ ਕਿ ਫਲਾਣੇ ਥਾਂ ਬੱਸਾਂ ਦੀ ਟੱਕਰ ਹੋ ਗਈ ਜਾਂ ਰੇਲਾ ਭਿੱਡ ਗਈਆਂ ਜਾਂ ਹਵਾਈ ਜਹਾਜ਼ ਡਿੱਗ ਪਿਆ ਤਾਂ ਉਹ ਫੌਰਨ ਮੱਥੇ ਹੱਥ ਮਾਰ ਕੇ ਕਹੇਗਾ ਮੈਂ ਆਖਿਆ ਸੀ ਭਾਈ ਪਾਥੀਆਂ ਵਾਲਾ ਗੱਡਾ ਅੱਗੇ ਉਲੰਘਿਆ ਜੀ ਨਾ ਜਾਓ ਹੁਣ ਪਤਾ ਨਹੀਂ ਸਾਡੇ ਪਿੰਡ ਦਾ ਫਲਾਣਾ ਆਦਮੀ ਬਚਿਆ ਕਿ ਨਹੀਂ ਉਹਨੂੰ ਇਹ ਵਹਿਮ ਹੈ ਕਿ ਹਾਦਸਾ ਕਿਦਰੇ ਵੀ ਹੋਵੇ ਉਹਦੇ ਨਿਕਤ ਵਰਤਿਆ ਜਾਂ ਮੁਹੱਲੇਦਾਰਾਂ ਵਿੱਚੋਂ ਕੋਈ ਦੇ ਮਰਿਆ ਨਹੀਂ ਤਾਂ ਫੱਟੜ ਜ਼ਰੂਰ ਹੋਇਆ ਹੋਵੇਗਾ ਉਹ ਸਰੀਰ ਦਾ ਤਕੜਾ ਹੈ ਉਹਨੂੰ ਜਾਹਰਾ ਕੋਈ ਰੋਗ ਨਹੀਂ ਸੰਤਾਪ ਨਹੀਂ ਜ਼ਮੀਨ ਹੈ ਮਕਾਨ ਹੈ ਭਰਾਣ ਉਹਨਾਂ ਦੇ ਪੁੱਤਰ-ਪੋਤਰੇ ਤਾਇ ਦੇ ਆਗਿਆ ਕਰੇ ਹਨ ਪਰ ਜਦੋਂ ਪੁੱਛੀਏ ਤਾਇਆ ਮਨਸਰਮ ਕੀ ਹਾਲ ਚਾਲ ਨੇ ਤਾਉ ਇਕੋ ਸਾਹ ਕਹੀ ਜਾਏਗਾ ਪੋਚ ਕੋਸ਼ਨਾ ਮੰਦੇ ਹਾਲ ਤੇ ਬੌਕੇ ਦਿਹਾੜੇ ਨਾ ਗਰਮ ਚੀਜ਼ ਬੱਚਦੀ ਐ ਨਾ ਬਾਦੀ ਢਿੱਡ ਵਿੱਚ ਅਫਾਰਾ ਨਹੀਂ ਹਟਦਾ ਸਿਰ ਨੂੰ ਚੱਕਰ ਆਉਂਦੇ ਲੱਕ ਤੋਂ ਉੱਠਿਆ ਜਾਏ ਤਾਂ ਆਦਮੀ ਕੰਮ ਕਰੇ ਅੱਖੀਆਂ 'ਚੋਂ ਸੇਕ ਨਿਕਲਦਾ ਹੀ ਸਾਹ ਨਾਲ ਸਾਹ ਨਹੀਂ ਰਲਦਾ ਨਾੜਾ ਵਿੱਚ ਜਿਵੇਂ ਕਿਸੇ ਨੇ ਸਿੱਕਾ ਢਾਲ ਛੱਡਿਆ ਜੇ ਰਸਤੇ ਵਾਲੀ ਕਿਕਰ ਤੇ ਪਿਛਲਾ ਮਹੀਨਾ ਰੋਜ਼ ਮੋਲੀਆਂ ਬੰਨੀਆਂ ਮਾਂ ਦੀ ਦਾਲ ਤੇ ਚੌਲਾਂ ਦਾ ਟੂਣਾ ਕੀਤਾ ਮੱਜਾਂ ਫੇਰ ਦੁੱਧ ਨਹੀਂ ਲਾਉਂਦੀਆਂ ਜੇ ਸੱਚੀ ਪੁੱਛੇ ਤਾਂ ਹਾਲ ਨੂੰ ਮੜਾ ਵੀ ਨਹੀਂ ਪਰ ਚੰਗਾ ਵੀ ਕਿਵੇਂ ਆਖਾਂ ਪਰ ਸੋ ਸੰਦੂਰ ਤਿਲ ਚੌਲੀ ਮੂੰਗੀ ਮਸਰਾ ਤੇ ਚਾਕੂ ਦਾ ਟੂਣਾ ਕੀਤਾ ਭਾਈ ਪਿੰਡ ਤੋਂ ਬਲਾਟਲੇ ਪਰ ਹੋਇਆ ਪਤਾ ਕੀ ਟੂਨੇ ਲੱਗਿਓ ਇੱਕ ਹਾਲੀ ਲੰਗਿਆ ਉਨੇ ਸੰਦੂਰ ਬਲਦਾਂ ਦੇ ਸਿੰਘਾਂ ਤੇ ਮੜ ਲਿੱਤਾ ਦਾਣਾ ਦਾ ਫੱਕਾ ਮਾਰ ਲਿਆ ਚਾਕੂ ਨੂੰ ਚਾਦਰ ਦੀ ਕੰਨੀ ਨਾਲ ਪਹੁੰਚ ਕੇ ਬੋਜੇ ਵਿੱਚ ਇਹ ਆਖਦਿਆਂ ਪਾ ਲਿਆ ਕਿ ਚਲੋ ਇਹਦੇ ਨਾਲ ਖਰਬੂਜੇ ਚੀਰਿਆ ਕਰਾਂਗੇ ਹੁਣ ਤੁਸੀਂ ਦੱਸੋ ਤਾਇਆ ਮਨਸਰਮ ਵਹਿਮ ਕਰੇ ਕਿ ਨਾ ਇੱਕ ਮਹੀਨਾ ਪਹਿਲੇ ਦੀ ਗੱਲ ਹੈ ਤਾਇਆ ਮਨਸਰਮ ਨੇ ਸੁਣ ਲਿਆ ਕਿ ਇੱਕ ਬਹੁਤ ਵੱਡਾ ਆਦਮੀ ਦਿਲ ਦੀ ਹਰਕਤ ਬੰਦ ਹੋਣ ਨਾਲ ਮਰ ਗਿਆ ਇਸ ਤੇ ਦਾਇਮਨ ਸਰਾਮ ਨੂੰ ਵਹਿਮ ਚੰਬੜ ਗਿਆ ਕਿ ਬਸ ਦਿਲ ਫੇਲ ਹੋਇਆ ਕਿ ਹੋਇਆ ਮੇਰੇ ਕੋਲ ਆਇਆ ਸੱਜੀ ਵਖੀ ਨੂੰ ਹੱਥ ਨਾਲ ਘੁੱਟਦਾ ਹੋਇਆ ਕਹੀ ਜਾਏ ਦਿਲ ਧੜਕਦਾ ਨਹੀਂ ਜਪਦਾ ਮੇਰਾ ਹਾਸਾ ਨਿਕਲ ਗਿਆ ਤਾਇਆ ਮਨਸਰਾਮ ਜੀ ਦਿਲ ਤਾਂ ਦੂਜੇ ਪਾਸੇ ਹੁੰਦਾ ਏ ਤੇ ਸੱਜੇ ਪਾਸੇ ਕਿਵੇਂ ਧੜਕੇ ਫੇਰ ਤਾਇਆ ਦਿਲ ਧੜਕਣ ਬਿਨਾਂ ਤਾਂ ਕੋਈ ਸ਼ਾਇਰ ਜਿਉਂਦਾ ਰਹਿ ਸਕਦਾ ਤਾਇਆ ਮਨਸਰਾਮਨੀ ਦਿਲ ਤਾ ਉਕੜੀਏ ਕਿ ਤੱਕ ਤੱਕ ਹਟੀ ਤੇ ਟਕੇ ਦੀ ਮੁੱਲ ਦੀ ਨਹੀਂ ਤਾਏ ਮਨਸਰਮ ਨੂੰ ਕੁਝ ਤਰਵਾਸ ਆਇਆ ਤਾ ਸਹੀ ਪਰ ਫੇਰ ਕਹਿਣ ਲਗਾ ਮੈਂ ਕਿਹਾ ਇਹਦਾ ਕੋਈ ਪਤਾ ਨਹੀਂ ਅੱਜ ਨਹੀਂ ਢੜਕਣੋਂ ਹਟਿਆ ਤਾ ਕੱਲ ਹਟ ਜਾਏ ਕਿਦਰੇ ਮੈਨੂੰ ਸ਼ਹਿਰ ਲਾ ਜਾ ਕੇ ਵੱਡੇ ਡਾਕਟਰ ਨੂੰ ਵਿਖਾ ਲਿਆਏ ਤਾ ਚੰਗਾ ਕਰੇ ਇਹ ਉਹ ਮੀਤਾ ਹੈ ਮਨਸਰਮ ਨੂੰ ਜਿਹੜੀ ਬਿਮਾਰੀ ਅਜੇ ਡਾਕਟਰਾਂ ਦੇ ਵਿਚਾਰ ਵਿੱਚ ਵੀ ਨਹੀਂ ਹੁੰਦੀ ਉਹ ਲੱਗ ਜਾਂਦੀ ਹੈ ਕੁਝ ਮਹੀਨੇ ਪਹਿਲਾਂ ਦੀ ਗੱਲ ਹੈ ਮੈਂ ਤਾਈ ਮਨਸਰਮ ਨੂੰ ਨਾਲ ਲੈ ਕੇ ਇੱਕ ਝਾੜ ਚਪਾੜਾ ਕਰਨ ਵਾਲੇ ਕੋਲ ਚੱਲਿਆ ਗਿਆ ਮੈਂ ਨਹੀਂ ਚਾਹੁੰਦਾ ਪਰ ਤਾਇਆ ਖੜੇ ਪੈ ਗਿਆ ਤਾਂ ਮੇਰੀ ਬਾਹ ਨਾ ਗਈ ਉੱਥੇ ਪੁੱਜੇ ਤਾਂ ਮੰਦਰੀ ਨੇ ਜੁੜੀ ਹੋਈ ਭੀੜ ਸਾਹਮਣੇ ਤਾਇਏ ਵੱਲ ਇਸ਼ਾਰਾ ਕਰਕੇ ਕਿਹਾ ਲਓ ਭਾਈ ਉਸੇ ਤਾਂ ਵੇਖਦੇ ਹਾਂ ਪਰ ਇਸ ਆਦਮੀ ਦਾ ਸਿਰ ਹੈ ਨਹੀਂ ਕਿਉਂ ਭਾਈ ਆਪ ਹੀ ਦੱਸ ਤੇਰਾ ਸਿਰ ਹੈ ਕਿ ਨਹੀਂ ਮਨਸਾਰਾਮ ਨੇ ਇਹ ਸੁਣ ਕੇ ਅੱਖੀਆਂ ਮੀਟੀਆਂ ਤੇ ਬੋਲਿਆ ਠੀਕ ਹੈ ਮਹਾਰਾਜ ਮੇਰਾ ਸਿਰ ਹੈ ਨਹੀਂ ਮੈਨੂੰ ਬੜਾ ਗੁੱਸਾ ਆਇਆ ਮੈਂ ਘੜ ਕੇ ਆਇਆ ਤਾਇਆ ਜੇ ਤੇਰਾ ਸਿਰ ਨਹੀਂ ਤਾਂ ਪੱਗ ਘਰੇ ਉੱਪਰ ਬੱਧਿਓ ਬੜੀ ਮੁਸ਼ਕਲ ਨਾਲ ਉਹਨੂੰ ਸਿਰ ਦੀ ਮੌਜੂਦਗੀ ਦਾ ਵਿਸ਼ਵਾਸ ਤਵਾਇਆ ਪਰ ਪਰਸੋਂ ਤਾਂ ਤਾਇਆ ਮਨ ਸਰਮ ਨੇ ਹੱਦ ਕਰ ਦਿੱਤੀ ਮੇਰੇ ਕੋਲ ਨੀਵੇਂ ਨੀਵੇਂ ਲੱਗਦਾ ਆ ਅੱਖੀਆਂ ਜਿਵੇਂ ਪੁੱਠੀਆਂ ਕੀਤੀਆਂ ਹੋਈਆਂ ਬੋਲ ਸੁੱਕੇ ਹੋਏ ਬੜੀ ਮਰੀ ਹੋਈ ਆਵਾਜ਼ ਉਹਦੇ ਮੂੰਹੋਂ ਨਿਕਲੀ ਛੇਤੀ ਕਰੋ ਮੈਨੂੰ ਕਿਧਰੇ ਲੈ ਚਲੋ ਮੈਂ ਕਿਹਾ ਕਿਉਂ ਤਾਇਆ ਜੀ ਸੁੱਖ ਤਾਂ ਹੈ ਤਾਇਏ ਦੀ ਪਰੜਾਈ ਹੋਈ ਆਵਾਜ਼ ਆਈ ਮੇਰੀ ਜਾਨ ਨੂੰ ਖਤਰਾ ਹੈ ਅੱਜ ਸ਼ਾਮ ਤੱਕ ਮੈਨੂੰ ਲਾਮ-ਚਾਮ ਨਾਂ ਕੀਤਾ ਗਿਆ ਤਾਂ ਮੈਂ ਸਮਝੂ ਹੈ ਨਹੀਂ ਇਹ ਆਖਦਿਆਂ ਤਾਈ ਮਨਸਾ ਰਾਮ ਦੀਆਂ ਪੋਬਾ ਨਿਕਲ ਗਈਆਂ ਓੜਕ ਗੱਲ ਕੀ ਐ ਤਾਇਆ ਗੱਲ ਕੀ ਐ ਗੱਲ ਕੀ ਐ ਸ਼ਿੰਗਾਰੂ ਹੋਣਾ ਨੇ ਕੱਲ ਦੀ ਮਾਰਖੰਡੀ ਬੱਕਰੀ ਮੇਰੇ ਮਗਰ ਲਈ ਹੋਈ ਨਹੀਂ ਵੇਖੀ ਤੂੰ ਉਹਦੇ ਸਿੰਗਾ ਨਾਲ ਛੁਰੀਆਂ ਬਣ ਛੱਡੀਆਂ ਨੇ ਮੇਰੇ ਵੈਰੀਆਂ ਨੇ ਮੈਂ ਬਥੇਰਾ ਮੱਥਾ ਮਾਰਿਆ ਭਈ ਬੱਕਰੀ ਨੇ ਆਦਮੀ ਨੂੰ ਕੀ ਮਾਰਨਾ ਪਰ ਤਾਇਆ ਮਨਸਰਮ ਅਜੇ ਤੱਕ ਨਹੀਂ ਮੰਨਿਆ ਤੇ ਮੰਨੇ ਵੀ ਕਿਵੇਂ ਹੋਰ ਹਰ ਬਿਮਾਰੀ ਦਾ ਇਲਾਜ ਹੈ ਪਰ ਵਹਿਮ ਕੌਣ ਹਟਾਵੇ ਧੰਨਵਾਦ ਜੀ ਇਹ ਲੇਕ ਆਪ ਜੀ ਨੂੰ ਵਧੀਆ ਲੱਗਾ ਤਾਂ ਲਾਇਕ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀ ਹੋਰ ਕਹਾਣੀਆਂ ਤੇ ਨਾਵਲ ਸੁਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ ਧੰਨਵਾਦ ਜੀ